ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਰਜੂਲਾ ਚੱਕ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਲੱਗੇ ਆ ਤੇ ਆਜੋ ਅੱਜ ਪੂਰਾ ਵਲੌਗ ਵੇਖ ਕੇ ਜਾਇਓ। ਬਹੁਤ ਪਿੰਡਾਂ 'ਚ ਇਹ ਤਿਉਹਾਰ ਨਹੀਂ ਮਨਾਇਆ ਜਾਂਦਾ, ਕੋਈ ਕੋਈ ਪਿੰਡ ਵਾ ਜਿੱਥੇ ਤੇ ਆਪਣੀ ਸੱਭਿਆਚਾਰ ਰੀਤ ਆ। ਸਾਉਣ ਦੇ ਮਹੀਨੇ ਵਿੱਚ ਬੋਹੜਾਂ ਥੱਲੇ ਪੀਂਘਾਂ ਪਾ ਕੇ ਤੇ ਜਿਹੜੀਆਂ ਬੀਬੀਆਂ ਨੇ ਉਹ ਤਿਉਹਾਰ ਮਨਾਉਂਦੀਆਂ ਨੇ, ਆਪਣਾ ਸੈਲੀਬ੍ਰੇਟ ਕਰਦੀਆਂ ਨੇ, ਭੰਗੜਾ ਗਿੱਧਾ ਪਾਉਂਦੀਆਂ ਨੇ। ਤਾਂ ਅੱਜ ਤੇ ਬਜ਼ੁਰਗਾਂ ਨੇ ਵੀ ਭੰਗੜੇ ਵਾਲੇ ਪੂਰੇ ਵੱਟ ਕੱਢੇ ਆ। ਤਾਂ ਆਜੋ ਸਾਰੇ ਜਾਣੇ ਪੂਰਾ ਵਲੌਗ ਵੇਖ ਕੇ ਜਾਇਓ, ਫਰਜੂਲਾ ਚੱਕ ਦੀਆਂ ਤੀਆਂ ਦਾ ਤਿਉਹਾਰ।
ਜ਼ੋਰੋ ਜ਼ੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ, ਜ਼ੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ, ਜ਼ੋਰ ਲੱਗੀਆਂ ਮੇਰੇ ਪੇਕਿਆਂ ਦੇ ਪਿੰਡ ਤੀਆਂ, ਜ਼ੋਰ ਲੱਗੀਆਂ।
ਭਰਿਆ ਟਾਂਡਾ ਜਾਣਾ ਪੈ ਗਿਆ ਛੇਲੀ ਨੂੰ, ਦੂਰ ਵਿਆਹੀ
ਜਾਣਾ ਪੈ ਗਿਆ ਕੱਲੀ ਨੂੰ, ਦੂਰ ਵਿਆਹੀ ਜਾਣਾ ਪੈ ਗਿਆ ਕੱਲੀ ਨੂੰ, ਦੂਰ ਵਿਆਹੀ ਜਾਣਾ ਪੈ ਗਿਆ ਕੱਲੀ ਨੂੰ। ਮਾਰ ਬੇਲੀਆ ਦੂਰ ਸੁਣੀਂਦੇ ਮਾਪੇ, ਨਾ ਮਾਰ ਬੇਲੀਆ ਦੂਰ ਸੁਣੀਂਦੇ ਮਾਪੇ, ਨਾ ਮਾਰ ਬੇਲੀਆ ਦੂਰ ਸੁਣੀਂਦੇ ਮਾਪੇ, ਨਾ ਮਾਰ ਬੇਲੀਆ ਦੂਰ ਸੁਣੀਂਦੇ ਮਾਪੇ।
ਹਾਂਜੀ, ਮੈਂ ਫਿਰ ਇਹਨਾਂ ਮੇਰਾ ਜੇਠ ਨਾ ਜਠਾਣੀ ਨਾਲ ਬੱਲੇ, ਨੀ ਇਹਦੀ ਦੁੱਖ ਮੇਰੀ ਮੇਰਾ ਜੇਠ ਨਾ ਜਠਾਣੀ ਨਾਲ ਬੱਲੇ, ਨੀ ਇਹਦੀ ਦੁੱਖ ਮੇਰੀ। ਨੂੰ ਦੇ ਗਿਆ ਘੜੀ ਵੇ ਮਾਂ ਤੇਰੀ ਟਾਈਮ ਵੇਖ ਕੇ ਲੜੀ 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 ਵੇ ਮਾਂ ਤੇਰੀ ਟਾਈਮ। ਮੁੰਡਿਆ ਖੇਡੇ ਗੇਂਦ ਬੱਲਾ, ਖੇਡੇ ਗੇਂਦ ਬੱਲਾ, ਲੱਗਦਾ ਪਿਆਰਾ ਮੁੰਡਿਆ, ਖੇਡੇ ਗੇਂਦ ਬੱਲਾ, ਖੇਡੇ ਗੇਂਦ ਬੱਲਾ, ਲੱਗਦਾ ਪਿਆਰਾ ਮੁੰਡਿਆ। ਰੁੜ ਜਾਂਦਾ ਬਲਛਣਾ ਚੜ ਚੜ ਵੇਖੇ, ਰੁੜ ਜਾਂਦਾ ਬਲਛਣਾ ਚੜ ਚੜ ਵੇਖੇ। ਮੇਰੇ ਬਾਪ ਦਾ ਜਵਾਈ ਬੜਾ ਸੋਹਣਾ, ਸਾਰੇ ਪਿੰਡ ਵਿੱਚ ਮੇਰੇ ਗੱਲਾਂ ਹੋਣ। ਕਾਲਾ ਹੋ ਗਿਆ ਤੇਰੀ ਨਮਾਜ਼ੀ ਨਾਲ, ਰੰਗ ਕਾਲਾ ਹੋ ਗਿਆ ਤੇਰੀ ਨਮਾਜ਼ੀ ਨਾਲ।
ਨੀ ਰੰਗ ਗੋਰਾ ਕਰ ਲਾ, ਜੱਟਾਂ ਦਾ ਰਹਿਣਾ ਇਹੋ ਹਾਲ। ਨੀ ਰੰਗ ਗੋਰਾ ਕਰ ਲਾ, ਜੱਟਾਂ ਦਾ ਰਹਿਣਾ ਇਹੋ ਹਾਲ। ਨੀ ਰੰਗ ਗੋਰਾ ਕਰ ਲਾ, ਜੱਟਾਂ ਦਾ ਰਹਿਣਾ ਇਹੋ ਹਾਲ।
ਗੱਡੀ ਘੁਮਾਉਣੀ ਪੈਣੀ ਅੱਜ।
ਸਤਿ ਸ਼੍ਰੀ ਅਕਾਲ ਭਾਜੀ।
ਆ ਲੈ ਜੀ ਇਹਨੂੰ ਨੂਰ ਨੂੰ ਘਰ ਨੂੰ। ਆ ਨੂਰ, ਨੂਰ।
ਕਿੱਥੇ ਆਏ?
ਇੱਥੇ ਆ ਜਾ ਆ।
ਨੀ ਜਦ ਗਾਲਾਂ ਕੱਢਦਾ, ਅੱਖੀਆਂ ਚੋਂ ਵਗਦਾ ਨੀਰ, ਨੀ ਜਦ ਗਾਲਾਂ ਕੱਢਦਾ, ਅੱਖੀਆਂ ਚੋਂ ਵਗਦਾ ਨੀਰ।
ਤੂੰ ਵੀ ਨਾਲ
ਭੂਆ, ਤੂੰ ਚੱਲ ਕੌਡੀ ਦਾ। ਮੈਂ ਕਿਹਾ ਮੈਂ ਵਲੋਗ ਬਣਾਉਣ ਆਈ ਆ ਤੀਆਂ ਦਾ। ਮੈਂ ਹੁਣ ਅਸੀਂ ਸਵੇਰੇ ਸਵਖਤੇ ਆਉਣਾ ਵਾ। ਹਾਂ, ਇਸ ਵਕਤ ਆਉਣਾ ਵਾ। ਤੇ ਰਾਜਵੀਰ ਫੋਨ ਕਰਨ ਡਈ ਕਿ ਮੰਮੀ ਤੇਰੀ ਉੱਥੇ ਜਾ ਕੇ ਕਹਿਣ ਡਈ ਸੀ ਕਿ ਸਾਡੀ ਕੁੜੀ ਨੂੰ ਕਿਸੇ ਨੇ ਪੈਸਾ ਨਹੀਂ ਦਿੱਤਾ। ਮੈਂ ਕਿਹਾ ਮੈਨੂੰ ਕੀ ਕਹਿਣ ਡਈ ਫੋਨ ਕਰਕੇ?
ਆਉਂਦਾ ਜਾਂਦਾ ਲੱਭਦਾ।
ਤਾਏ ਲਾਗੇ ਚੱਲ ਜਾ, ਜੱਸੇ ਤਾਏ ਲਾਗੇ।
ਲੋਕੀ ਸਾਰੇ ਵਲੋਗ ਬਣਾਉਂਦੇ, ਕੋਈ ਤਾਂ ਕਿਸੇ ਨੂੰ ਕੁਝ ਕਹਿੰਦਾ ਨਹੀਂ ਜਾਣ।
ਮੈਂ ਵੀ ਕੋਈ
ਉੱਪਰ ਚੁਬਾਰੇ ਮੈਂ ਗਵਾ ਫੇਰਾ, ਭੱਜਿਆ ਲਾਚੀ ਦਾ।
ਨੀ ਦਰਾਣੀ ਨੱਚਦੀ, ਨੀ ਜਠਾਣੀ ਨੱਚਦੀ, ਨੀ ਦਰਾਣੀ ਨੱਚਦੀ, ਬੜਾ ਬੋਲੀਆਂ ਪਾਵੇ ਨੀ ਭੂਆ, ਦੜੰਗੇ ਲਾਵੇ ਨੀ ਭੂਆ, ਦੜੰਗੇ ਲਾਵੇ ਨੀ ਭੂਆ, ਦੜੰਗੇ ਲਾਵੇ ਨੀ ਭੂਆ।
ਲੱਖੇ ਦੀ ਵਹੁਟੀ ਆਈ ਡੇਰੇ ਵਾਲੇ ਦੀ। ਹੈਂ? ਹਾਂ।
ਲਓ ਜੀ, ਹੁਣ ਪਾਣੀ ਦੀ ਸੇਵਾ ਚੱਲ ਪਈ ਆ ਤੇ ਸਾਰੀ ਸੰਗਤ ਜਲ ਛਕਣ ਡੈ ਪਈ ਆ। ਜਲ ਛਕ ਕੇ ਤੇ ਫੇਰ ਦੁਬਾਰਾ ਭੰਗੜਾ ਗਿੱਧਾ ਸਟਾਰਟ ਲੱਗਾ ਜੇ ਹੁਣ।
ਕਾਲੇ ਜੋਗਾ ਆਇਆ ਬੁੱਢੀ ਗਿੱਧੇ ਚ ਨੱਚਦੀ, ਕਾਲੇ ਜੋਗੇ ਆਇਆ ਬੁੱਢੀ ਗਿੱਧੇ ਚ ਨੱਚਦੀ, ਕਾਲੇ ਜੋਗੇ ਆਇਆ ਬੁੱਢੀ ਗਿੱਧੇ ਚ ਨੱਚਦੀ। ਸਾਨੂੰ ਵਰਗੇ ਕਹਿ ਕੇ ਕੋਲਾਂ ਬੋਲਦੀਆਂ।
ਯੈਲੋ ਚੁੰਨੀ ਵਾਲੀ, ਉਹਦੀ ਨੂੰਹ ਸਾਡੇ ਘਰ ਦੇ ਸਾਹਮਣੇ ਨਵੇਂ ਆਏ। ਕੁੱਤਾ ਜਾਗ ਵੇ ਸੀਗਾ, ਤੇਰੀ ਮਾਂ ਮੇਰੇ ਨਾਲ ਲੜਦੀ। ਕੁੱਤਾ ਜਾਗ ਵੇ ਸੀਗਾ, ਤੇਰੀ ਮਾਂ ਮੇਰੇ ਨਾਲ ਲੜਦੀ। ਕੁੱਤਾ ਜਾਗ ਵੇ ਸੀਗਾ, ਤੇਰੀ ਮਾਂ ਮੇਰੇ ਨਾਲ ਲੜਦੀ।
ਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ।
ਮੱਛਰ ਲੜ ਗਏ।
ਤੇਰੀ ਜੋ ਭੈਣ ਨੂੰ, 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 ਤੇਰੀ ਜੋ ਭੈਣ ਨੂੰ।
ਲਓ ਜੀ, ਗਰਮੀ ਬਹੁਤ ਜ਼ਿਆਦਾ ਸੀ ਤੇ ਫਿਰ ਵੀ ਤੀਆਂ ਦਾ ਤਿਉਹਾਰ ਸਾਰਿਆਂ ਨੇ ਮਨਾਇਆ ਵਾ। ਤੇ ਸਾਉਣ ਦੇ ਮਹੀਨੇ 'ਚ ਹੀ ਇਹ ਤਿਉਹਾਰ ਹੁੰਦਾ ਵਾ। ਤੇ ਲਓ ਜੀ, ਇੱਕ ਪੰਜਾਬੀਆਂ ਦਾ ਹੋਰ ਸੱਭਿਆਚਾਰ ਰੀਤ ਆ ਜਿਹੜੀ ਸਾਉਣ ਦੇ ਮਹੀਨੇ 'ਚ ਖੀਰ ਤੇ ਮਾਲ ਪੂੜੇ। ਤੇ ਲਓ ਜੀ, ਸਾਰੀ ਸੰਗਤ ਲੰਗਰ ਛਕਣ ਡਈ ਆ ਹੁਣ। ਤੇ ਇਹ ਵੀ ਪੰਜਾਬੀਆਂ ਦੀ ਰੀਤ ਆ, ਸਾਉਣ ਦੇ ਮਹੀਨੇ ਵਿੱਚ ਸਾਰੇ ਕੱਢਦੇ ਰਹੇ ਆ, ਮਾਲ ਪੂੜੇ ਬਣਾਉਂਦੇ ਰਹੇ ਆ। ਤੇ ਉਹਨਾਂ ਨੇ ਸਾਰਿਆਂ ਨੇ ਭੰਗੜੇ ਤੋਂ ਬਾਅਦ 'ਚ ਗਿੱਧਾ ਪਾ ਕੇ ਸਾਰੇ ਆਪਣਾ ਲੰਗਰ ਛਕ ਕੇ ਖੀਰ ਪੂੜਿਆਂ ਦਾ ਤੇ ਫਿਰ ਘਰਾਂ ਨੂੰ ਜਾਣਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ।